ਉਹਨਾਂ ਦੇ ਬੱਚਿਆਂ ਨੂੰ ਜਿੰਦਾ ਜਲਾਇਆ ਗਿਆ। ਮਨੀਪੁਰ ਦੇ ਵਿੱਚ ਕ੍ਰਿਸਚਨ ਧੀਆਂ ਭੈਣਾਂ, ਉਹਨਾਂ ਨਾਲ ਜਬਰ ਜਨਾਹ।
ਮਜ਼ਦੂਰ ਕਿਸਾਨ ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਕਿਸਾਨ ਮਜ਼ਦੂਰ ਸਾਰੇ ਰਲ ਕੇ ਕਾਫਲਾ ਚੱਲਿਆ ਏ। ਇਹ ਆਪਣੇ ਹਲਕੇ ਦੇ ਲੋਕਾਂ ਨੂੰ ਯਾਦ ਕਰਾਉਣ ਵਾਸਤੇ ਚੱਲੇ ਆ ਕਿ ਇਹ ਬੀਜੇਪੀ BJP ਪਾਰਟੀ ਉਹ ਪਾਰਟੀ ਆ ਜਿਹਨੇ ਕਿਸਾਨ ਵੀ ਸ਼ਹੀਦ ਕੀਤੇ, ਮਜ਼ਦੂਰ ਵੀ ਸ਼ਹੀਦ ਕੀਤੇ। ਜੇ ਧਰਮਾਂ ਦੀ ਗੱਲ ਕਰੀਏ ਤੇ ਸਾਰੇ ਧਰਮਾਂ ਦੀ ਇਹ ਪਾਰਟੀ ਜਿਹੜੀ ਦੁਸ਼ਮਣ ਆ। ਤੁਸੀਂ ਦਸ ਸਾਲ ਇਸ ਸਰਕਾਰ ਨੂੰ ਦੇਖ ਲਿਆ ਏ ਤੇ ਇਹੋ ਹੀ ਇਹਨਾਂ ਨੂੰ ਅਸੀਂ ਆਪਣੇ ਲੋਕਾਂ ਨੂੰ ਯਾਦ ਕਰਾਉਣ ਆਏ ਆ ਕਿ ਜਿਹੜੇ ਇਹਨਾਂ ਦੇ ਲੀਡਰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਤੁਸੀਂ ਸਵਾਲ ਕਰੋ ਕਿ ਜਿਹੜੇ ਸਾਡੇ ਲੋਕ ਤੁਸੀਂ ਕਤਲ ਕੀਤੇ ਆ ਪਿਛਲੇ ਦਸ ਸਾਲ ਦੇ ਵਿੱਚ, ਜਿਹੜੇ ਸਾਡੇ ਨਾਲ ਧੱਕੇ ਕੀਤੇ ਆ, ਤੇ ਉਹਨਾਂ ਦਾ ਤੁਸੀਂ ਇਨਸਾਫ ਅਜੇ ਤੱਕ ਨਹੀਂ ਦਿੱਤਾ। ਸਾਰੀਆਂ ਕੋਰਟਾਂ ਇਹਨਾਂ ਨੇ ਕੈਪਚਰ ਕਰ ਲਈਆਂ, ਛੋਟੀਆਂ ਪਾਰਟੀਆਂ ਨੂੰ ਖਾ ਗਈ ਇਹ ਪਾਰਟੀ। ਇਸ ਕਰਕੇ ਅਸੀਂ ਆਪਣੇ ਲੋਕਾਂ ਨੂੰ ਸਾਰੇ ਮਿਲ ਕੇ ਜਾਗਰੂਕ ਕਰ ਰਹੇ ਹਾਂ ਕਿ ਇਸ ਪਾਰਟੀ ਤੋਂ ਦੂਰੀ ਬਣਾਓ, ਹੋਰ ਜਿਹੜੀ ਵੀ ਤੁਹਾਨੂੰ ਚੰਗੀ ਪਾਰਟੀ ਲੱਗਦੀ ਆ ਉਹਨੂੰ ਵੋਟਾਂ ਪਾਓ ਤੇ ਅੱਗੇ ਲੈ ਕੇ ਆਓ। ਇਸ ਕਰਕੇ ਇਹ ਦੁਸ਼ਮਣ ਦੇਸ਼ ਦੀ ਪਾਰਟੀ ਆ ਤੇ ਇਸ ਪਾਰਟੀ ਨੂੰ ਸੱਤਾ ਤੋਂ ਬਹੁਤ ਜ਼ਰੂਰੀ ਹੈ ਕਿ ਚੋਣਾਂ ਦੇ ਵਿੱਚ ਆਪਣੇ ਮਤ ਦਾ ਦਾਨ ਜਿਹੜਾ ਆ ਸੂਝ-ਬੂਝ ਨਾਲ ਕਰਕੇ ਤੇ ਇਹਨਾਂ ਦਾ ਪ੍ਰੋਪਰ ਬਾਈਕਾਟ ਕਰੋ। ਜਿਹੜਾ ਵੀ ਲੀਡਰ ਇਹਨਾਂ ਦਾ ਕੋਈ ਤੁਹਾਡੇ ਕੋਲ ਆਉਂਦਾ ਆ, ਉਹਨੂੰ ਪਹਿਲਾਂ ਪਿਆਰ ਦੇ ਨਾਲ ਸਮਝਾਓ, ਜੇ ਨਹੀਂ ਤਾਂ ਉਹਦਾ ਸਮਾਜਿਕ ਬਾਈਕਾਟ ਕਰੋ। ਇਹ ਲੋਕ ਸਾਡੇ ਸਮਾਜ ਦੇ ਵੀ ਦੁਸ਼ਮਣ ਨੇ, ਜਿਹੜੇ ਇਹਨਾਂ ਦੇ ਲੀਡਰ ਇਹਨਾਂ ਤੋਂ ਪਿੱਛੇ ਨਹੀਂ ਹੁੰਦੇ। ਇਹ ਸੱਤਾ ਦੇ ਸੱਤਾ ਦੇ ਸਮਝ ਲਓ ਕਿ ਇਹ ਲੋਕ ਪੁਜਾਰੀ ਨੇ, ਇਹਨਾਂ ਨੂੰ ਸੱਤਾ ਚਾਹੀਦੀ ਆ। ਇਹਨਾਂ ਨੂੰ ਸਾਡੇ ਲੋਕਾਂ ਦੇ ਨਾਲ ਕੋਈ ਪਿਆਰ ਨਹੀਂ, ਕੋਈ ਮੁਹੱਬਤ ਨਹੀਂ। ਇੰਨੀਆਂ ਬੇਨਤੀਆਂ ਦੇ ਨਾਲ ਮੈਂ
ਹਾਲੇ ਤੱਕ ਹਲਕਾ ਡੇਰਾ ਬਾਬਾ ਨਾਨਕ ਦੇ ਕਿਸੇ ਵੀ BJP ਦੇ ਨੁਮਾਇੰਦੇ ਨੇ ਵਿਜ਼ਿਟ ਨਹੀਂ ਕੀਤੀ। ਜੇ ਮੰਨ ਲਓ ਇੱਥੇ ਆਉਂਗੇ, ਤੁਸੀਂ ਉਹਨਾਂ ਦਾ ਵਿਰੋਧ ਕਰੋਗੇ?
ਬਿਲਕੁਲ, ਅਜੇ ਤੱਕ ਇੱਥੇ ਹਲਕੇ ਦੇ ਵਿੱਚ BJP ਦਾ ਕੋਈ ਵੀ ਨੁਮਾਇੰਦਾ ਨਹੀਂ ਆਇਆ ਡੇਰਾ ਬਾਬਾ ਨਾਨਕ ਦੇ ਵਿੱਚ, ਪਰ ਜਦੋਂ ਆਏਗਾ ਉਹਦਾ ਘਿਰਾਓ ਕੀਤਾ ਜਾਏਗਾ, ਉਹਨੂੰ ਬਿਲਕੁਲ ਕਾਲੀਆਂ ਝੰਡੀਆਂ ਦੇ ਨਾਲ ਇੱਥੋਂ ਵਾਪਸ ਕੀਤਾ ਜਾਊਗਾ। ਇੱਥੇ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਉਹ ਲੋਕ ਇਹਨਾਂ ਲੋਕਾਂ ਕੋਲੋਂ ਆ ਕੇ ਤੇ ਆਪਣੀਆਂ ਵੋਟਾਂ ਮੰਗ ਸਕਣ। ਉਹਨਾਂ ਦਾ ਬਿਲਕੁਲ ਬਾਈਕਾਟ ਕੀਤਾ ਜਾਏਗਾ।
ਅਸੀਂ ਪਸ- ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਆ ਰਹੀ ਇਲੈਕਸ਼ਨ ਇਹਦੇ ਸਬੰਧ ਵਿੱਚ ਜੋ ਹੋਏ ਧੱਕੇ ਪਿੱਛੇ BJP ਸਰਕਾਰ, ਮੋਦੀ ਜੀ ਸਰਕਾਰ ਨੇ ਕੋਈ ਵਰਗ ਨਹੀਂ ਛੱਡਿਆ ਜਿਹਦੇ ਨਾਲ ਕੋਈ ਧੱਕੇ ਨਹੀਂ ਕੀਤੇ। ਉਹ ਮੈਂ ਦੋ ਚਾਰ ਤੁਹਾਨੂੰ ਵੈਸੇ ਯਾਦ ਕਰਾ ਦਿੰਦਾ, ਜਿਵੇਂ ਕਿ ਮਨੀਪੁਰ ਦੇ ਵਿੱਚ ਕ੍ਰਿਸਚਨ ਧੀਆਂ ਭੈਣਾਂ ਨਾਲ ਜਬਰ ਜਨਾਹ ਹੋਏ, ਗੋਧਰਾ ਕਾਂਡ ਹੋਇਆ, ਗੁਜਰਾਤ ਦੇ ਵਿੱਚ ਪਾਸਟਰ ਅਤੇ ਪਾਸਟਰਾਂ ਦੇ ਬੱਚੇ ਜਿੰਦੇ ਸਾੜ ਦਿੱਤੇ ਗਏ। ਸੋ ਜਿਵੇਂ ਕਿ ਪਿਛਲੇ ਅੰਦੋਲਨ ਦੇ ਵਿੱਚ ਤਕਰੀਬਨ ਸਾਢੇ ਸੱਤ ਸੌ ਕਿਸਾਨ, ਮਜ਼ਦੂਰ ਅਤੇ ਛੋਟਾ ਵਪਾਰੀ, ਦੁਕਾਨਦਾਰ ਸ਼ਹੀਦ ਕੀਤਾ ਗਿਆ, ਅਜੇ ਤੱਕ ਉਹਦਾ ਨਿਆਂ ਕੋਈ ਨਹੀਂ। ਸੋ ਅਸੀਂ ਪੰਜਾਬ ਸਾਰੇ ਪੰਜਾਬੀਆਂ ਨੂੰ ਅਪੀਲ ਕਰਨ ਤੁਰੇ ਹਾਂ ਕਿ ਆਪਾਂ ਇਹ BJP ਦੀ ਸਰਕਾਰ ਦਾ ਵਿਰੋਧ ਕਰਦੇ ਹਾਂ ਸ਼ਾਂਤਮਈ ਤਰੀਕੇ ਨਾਲ। ਸੋ ਪਿੰਡਾਂ ਪਿੰਡਾਂ ਵਿੱਚ ਜਾ ਕੇ, ਸ਼ਹਿਰਾਂ ਸ਼ਹਿਰਾਂ ਵਿੱਚ ਜਾ ਕੇ ਅਸੀਂ ਇਹ ਪ੍ਰਚਾਰ ਕਰਾਂਗੇ ਕਿ BJP ਦਾ ਜੇ ਕੋਈ ਭੁੱਲ ਚੁੱਕ ਕੇ ਨੁਮਾਇੰਦਾ ਖੜਾ ਹੁੰਦਾ, ਉਹਦਾ ਸਮਾਜਿਕ ਬਾਈਕਾਟ ਕੀਤਾ ਜਾਏ। ਸਾਨੂੰ ਮੌਕਾ ਮਿਲਿਆ ਹੈ ਜ਼ਬਰ ਦਾ ਜਵਾਬ ਜਿਹੜਾ ਉਹ ਸਬਰ ਦੇ ਨਾਲ ਦੇਣ ਵਾਸਤੇ। ਪਹਿਲੀ ਤਰੀਕ ਨੂੰ ਆਪਾਂ ਸਬਰ ਵਰਤ ਕੇ ਉਹਦਾ ਜਵਾਬ ਦੇਣਾ ਹੈ। ਇਸ ਕਰਕੇ ਆਪਾਂ ਇਹ ਕਾਫਲਾ ਲੈ ਕੇ ਤੁਰੇ ਹਾਂ, ਕਿਉਂਕਿ ਸਾਡੇ ਪੰਜਾਬੀ ਦੀ ਆਦਤ ਹੈ ਕਿ ਬੜੀ ਛੇਤੀ ਭੁੱਲ ਜਾਂਦੇ ਹਨ। ਇਸ ਕਰਕੇ ਅਸੀਂ ਭੁੱਲਣਾ ਨਹੀਂ ਚਾਹੁੰਦੇ, ਨਾ ਭੁੱਲਣ ਵਾਲਾ ਕੋਈ ਇਹਨਾਂ ਨੇ ਕੰਮ ਕੀਤਾ। ਅਸੀਂ ਅਰਦਾਸ ਬੇਨਤੀ ਵੀ ਕਰਦੇ ਹਾਂ ਤੇ ਲੋਕਾਂ ਅੱਗੇ ਅਪੀਲ ਵੀ ਕਰਦੇ ਹਾਂ ਕਿ ਮੋਦੀ ਸਰਕਾਰ ਜਿਹੜੀ ਆ ਉਹ ਬਿਲਕੁਲ ਨਹੀਂ ਸੈਂਟਰ ਦੇ ਵਿੱਚ ਆਉਣੀ ਚਾਹੀਦੀ। ਬਾਕੀ ਕੋਈ ਵੀ ਭਾਵੇਂ ਆ ਜੇ, ਸਾਨੂੰ ਕਿਸੇ ਹੋਰ ਸਰਕਾਰ ਦੇ ਨਾਲ ਕੋਈ ਗਿਲਾ ਨਹੀਂ, ਜੋ ਵੀ ਗਿਲਾ BJP ਸਰਕਾਰ ਦੇ ਨਾਲ ਗਿਲਾ। ਆਪਾਂ ਇਹ ਪ੍ਰਚਾਰ ਕਰਾਂਗੇ ਕਿ ਜਿਹੜਾ ਵੀ ਕੋਈ ਪਿੰਡ ਵਿੱਚ, ਸ਼ਹਿਰ ਦੇ ਵਿੱਚ ਬੂਥ ਲਾਵੇਗਾ, ਉਹਦਾ ਬਾਈਕ ਸਮਾਜਿਕ ਬਾਈਕਾਟ ਕੀਤਾ ਜਾਵੇ।
ਕਿ ਭਈ ਜਾਗਦੀ ਜ਼ਮੀਰ ਵਾਲੇ ਲੋਕ ਮੋਦੀ ਦੇ ਵਿੱਚ, ਮੋਦੀ ਦੇ ਰਾਜ ਵਿੱਚ ਗੁਜਰਾਤ ਵਿੱਚ ਗੋਧਰਾ ਕਾਂਡ ਵਿੱਚ ਮੁਸਲਮਾਨਾਂ ਵੀਰਾਂ ਤੇ ਹੋਈ ਧੱਕੇਸ਼ਾਹੀ, ਉੜੀਸਾ ਵਿੱਚ ਪਾਸਟਰ ਅਤੇ ਉਹਨਾਂ ਦੇ ਬੱਚਿਆਂ ਨੂੰ ਜਿੰਦਾ ਜਲਾਇਆ ਗਿਆ, ਮਨੀਪੁਰ ਦੇ ਵਿੱਚ ਕ੍ਰਿਸਚਨ ਧੀਆਂ ਭੈਣਾਂ ਉਹਨਾਂ ਨਾਲ ਜ਼ਬਰ ਜਨਾਹ।
ਜਿੰਦਾਬਾਦ। ਮਜ਼ਦੂਰ ਕਿਸਾਨ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਇਸ ਮੋਦੀ ਨੇ ਸਾਡੇ ਤੇ ਜੋ ਕਹਿਰ ਕੀਤੇ ਨੇ, ਉਹ ਅਸੀਂ ਪਿੰਡ ਪਿੰਡ ਦੇ ਸ਼ਹਿਰ ਸ਼ਹਿਰ ਦੱਸਣ ਆਏ ਆ। ਭਰਾਓ, ਸਾਡੇ ਸੱਤ ਸੌ ਕਿਸਾਨ ਦੇ ਮਜ਼ਦੂਰ।
ਨਾਲ ਤੁਸੀਂ ਵੀ ਬੇਰੁਜ਼ਗਾਰ ਹੋ ਜਾਣਾ ਹੈ ਤੇ ਸਰਕਲ 'ਚ ਪੈਸਾ ਨਹੀਂ ਰਹਿ ਜਾਣਾ, ਜਿਹਦੇ ਨਾਲ ਸਰਕਾਰਾਂ ਜਿਹੜੀ ਜਿਹੜੇ ਲੋਕ ਆ ਉਹ ਤੰਗ ਹੋ ਜਾਣਗੇ। ਲੋਕੀ ਜਿਹੜੇ ਆ ਭੁੱਖੇ ਮਾਰਨ ਤੇ ਜਿਹੜੀ ਭਾਜਪਾ ਤੁਲੀ ਹੋਈ ਆ, ਤੁਸੀਂ ਫੇਰ ਵੀ ਉਹਦੀ ਮਦਦ ਕਰ ਰਹੇ ਹੋ। ਅਸੀਂ ਇਸ ਕਰਕੇ ਤੁਹਾਡੇ ਨਾਲ ਸਾਡਾ ਮਤਲਬ ਇਤਰਾਜ਼ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਮੇਰੇ ਵੀਰ ਜਿਹੜੇ ਆ ਇਹਨਾਂ ਗੱਲਾਂ ਦਾ ਜਵਾਬ ਦੇਣ ਕਿ ਕੀ ਕਾਰਪੋਰੇਟ ਘਰਾਣਾ ਜਿਹੜਾ ਕਿਸ ਤਰ੍ਹਾਂ ਸਾਡੇ ਲੋਕਾਂ ਨੂੰ ਮਾਰ ਰਿਹਾ ਹੈ, ਕਿਸ ਤਰ੍ਹਾਂ ਉਹ ਭੁੱਖੇ ਮਾਰ ਰਿਹਾ ਹੈ ਲੋਕਾਂ ਦੇ ਵਿੱਚ।
ਕਿੰਨੀ ਦਹਿਸ਼ਤ ਪਈ ਹੋਈ ਆ ਮੋਦੀ ਜੀ ਦੀ, ਕਿਸ ਤਰ੍ਹਾਂ ਇਹ ਮੁੱਕ ਜਾਵੇ ਕੰਮ। ਇਹਨਾਂ ਨੇ ਕੋਰਟਾਂ ਤੱਕ ਕਬਜ਼ੇ ਕੀਤੇ ਹੋਏ ਨੇ ਤੇ ਕੋਰਟਾਂ ਵਿੱਚ ਵੀ ਜਿਹੜੇ ਜੱਜ ਨੇ ਉਹ ਵੀ ਡਰਦੇ ਆ ਵੀ ਕਿਉਂਕਿ ਕਿਤੇ ਸਾਨੂੰ ਹੀ ਨਾ ਖਤਮ ਕਰ ਦੇਣ। ਇਸ ਕਰਕੇ ਸਾਰਾ ਕੁਝ ਜਿਹੜਾ ਹੈ ਖਤਮ ਹੋਣ ਦੇ ਕੰਢੇ ਤੇ ਹੋਇਆ ਹੋਇਆ ਹੈ। ਤੇ ਇਹ ਮੈਂ ਚਾਹੁੰਦਾ ਹਾਂ ਕਿਉਂਕਿ ਇਹ ਜਿਹੜਾ ਦੇਸ਼ ਆ, ਇਹ ਸਾਰਿਆਂ ਦਾ ਸਾਂਝਾ ਦੇਸ਼ ਆ, ਸਭੇ ਸਾਂਝੀ ਵਾਲ ਸਦਾਇ ਕੋਈ ਨਾ ਕਿਸੇ ਬਾਹਰਾ ਜੀਓ। ਗੁਰੂ ਨਾਨਕ ਦਾ ਨਗਰ ਆ ਇਹ ਤੇ ਗੁਰੂ ਨਾਨਕ ਦੇ ਨਗਰ ਸਾਂਝੇ ਆ, ਸਾਰਿਆਂ ਨੇ ਜੀਣਾ ਹੈ, ਸਾਰਿਆਂ ਦੇ ਜੀਣ ਦਾ ਅਧਿਕਾਰ ਆ, ਭਾਵੇਂ ਕੋਈ ਕਿਸੇ ਜਾਤ ਦਾ ਹੈ, ਭਾਵੇਂ ਉਹ ਕਿਸੇ ਮਜ਼ਹਬ ਦਾ ਹੈ। ਤੇ ਪਰ ਮੋਦੀ ਸਰਕਾਰ ਜਿਹੜੀ ਆ ਫਿਰਕਾ।
ਹੈਂ?
ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ, ਕਿਸਾਨਾਂ ਦੀ ਕਾਤਲ ਸਰਕਾਰ, ਬਲਾਤਕਾਰ ਕਰਨ ਵਾਲੀ ਸਰਕਾਰ, ਕੱਲ ਕਿਸਾਨਾਂ ਦੀ ਕਾਤਲ ਸਰਕਾਰ, BJP ਮੁਰਦਾਬਾਦ, BJP ਮੁਰਦਾਬਾਦ।